ਇਹਨਾਂ ਨੇ ਤਾਂ ਪੰਜ ਵੋਟਾਂ ਤੇ ਏਸੀ ਦਿੱਤਾ, ਚਾਰ ਵੋਟਾਂ ਤੇ ਇਹਨਾਂ ਨੇ ਆਹ ਜਿਹੜੀ ਸਕੂਟਰੀ ਜਿਹੀ ਹੁੰਦੀ ਆ ਆਪਣੀ ਆਹ ਇਹਦੇ ਵਾਲੀ ਬੈਟਰੀ ਜਿਹੀ ਵਾਲੀ, ਉਹ ਦਿੱਤੀ, ਤਿੰਨ ਵੋਟਾਂ ਤੇ ਕੂਲਰ ਦਿੱਤਾ। ਇੱਥੋਂ ਇਸ ਤਰੀਕੇ ਨਾਲ ਵੋਟਾਂ ਲਈਆਂ ਇਹਨਾਂ ਨੇ। ਜੋ ਕੋਈ ਗੱਲ ਨਹੀਂ, ਹਲੇ ਸ਼ਾਇਦ ਜਦੋਂ ਹੌਲੀ ਹੌਲੀ ਸਮਝ ਪਊਗੀ ਲੋਕਾਂ ਨੂੰ ਕਿ ਅਸੀਂ ਲੜਾਈ ਹੁਣ ਮਾਵਾਂ ਵਿਚਾਰੀਆਂ ਬਿਲਕਦੀਆਂ ਸੀਗੀਆਂ। ਹਰ ਪਿੰਡ ਦੇ ਵਿੱਚ ਮੈਂ ਇਹ ਮੁੱਦਾ ਚੁੱਕਿਆ ਜਾ ਕੇ ਕਿ ਚਿੱਟਾ ਸਾਡੀ ਜਵਾਨੀ ਨੂੰ ਖਾ ਰਿਹਾ, ਮਾਰ ਰਿਹਾ, ਜੇ ਜਵਾਕ ਸਾਡੀ ਜਵਾਨੀ ਨਾ ਬਚੀ। ਕੋਈ ਗੱਲ ਨਹੀਂ, ਮੈਂ ਉਹ ਗੱਲਾਂ ਦਾ ਵੀ ਹੌਲੀ ਹੌਲੀ ਇਹਨਾਂ ਲੋਕਾਂ ਨੂੰ ਸਮਝ ਆ ਜਾਊਗੀ। ਹਲੇ ਸ਼ਾਇਦ ਉਹ ਚੀਜ਼ ਚੋਂ ਨਿਕਲੇ ਨਹੀਂ ਆ। ਇੱਕ ਦਿਨ ਉਹ ਵੀ ਸੀਗਾ ਜਦੋਂ ਮੈਂ ਗੋਲੀਆਂ ਲੱਗੀਆਂ, ਹਸਪਤਾਲ 'ਚ ਪਿਆ ਸੀਗਾ। ਲੋਕ ਕਹਿੰਦੇ ਸੀ ਇਹ ਤਾਂ ਉੱਠ ਹੀ ਨਹੀਂ ਸਕਦਾ, ਤੁਰ ਹੀ ਨਹੀਂ ਸਕਦਾ। ਮੈਂ ਤਾਂ ਉੱਠ ਉੱਠ ਕੇ ਆ ਗਿਆ ਸੀ। ਮੈਂ ਤਾਂ ਫੇਰ ਵੀ ਆ ਕੇ ਲੜਿਆ, ਹੌਸਲਾ ਨਹੀਂ ਮੈਂ ਹਾਰਦਾ। ਮੈਨੂੰ ਕੋਈ ਕਿਸੇ ਤੇ ਗਿਲਾ ਨਹੀਂ, ਸ਼ਿਕਵਾ ਨਹੀਂ, ਕਿਉਂਕਿ ਮੈਨੂੰ ਜਨੂਨ ਹੈ, ਇਸ਼ਕ ਹੈ ਇਸ ਧਰਤੀ ਨਾਲ, ਪੰਜਾਬ ਨਾਲ, ਮੁਹੱਬਤ ਹੈ ਆਪਣੀ ਕੌਮ ਨਾਲ। ਮੈਂ ਲੜੂੰਗਾ, ਪਰਵਾਹ ਨਾ ਕਰੋ ਯਾਰ, ਮੈਂ ਹੌਸਲਾ ਹਾਰਨ ਵਾਲਾ ਬੰਦਾ ਹੀ ਨਹੀਂ। ਇਹ ਥੋੜ੍ਹੀ ਮੈਂ ਢੇਰੀ ਢਾਹ ਕੇ ਬਹਿ ਜਾਊਂਗਾ। ਕੋਈ ਗੱਲ ਨਹੀਂ, ਬਹੁਤ ਮਿਹਨਤ ਕੀਤੀ ਆ, ਬਹੁਤ ਜ਼ਿਆਦਾ ਮਿਹਨਤ। ਛੇ ਮਹੀਨੇ ਆਪਾਂ ਲਗਾਤਾਰ, ਕੋਈ ਦਿਨ ਨਹੀਂ ਐਸਾ ਗਿਆ ਹੋਣਾ ਜਿਹੜੇ ਦਿਨ ਆਪਾਂ ਘਰੇ ਪੈਰ ਪਾਇਆ ਹੋਵੇ। ਹਰ ਦਿਨ ਆਪਾਂ ਲੋਕਾਂ 'ਚ ਵਿਚਰੇ ਹਾਂ, ਹਰ ਦਿਨ ਰਾਤ ਆਪਾਂ ਕੀਤੀ ਆ, ਨਾ ਭੁੱਖ ਨਾ ਤੇਹ ਦੇਖੀ, ਨਾ ਗਰਮੀ ਨਾ ਠੰਡ ਦੇਖੀ ਆਪਾਂ। ਕੋਈ ਗੱਲ ਨਹੀਂ, ਆਪਾਂ ਇਹ ਕੋਈ ਖਾਸ ਗੱਲ ਨਹੀਂ, ਆਪਾਂ ਮਿਹਨਤ ਕਰ ਰਹੇ ਹਾਂ ਇਸ ਪੰਜਾਬ ਲਈ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਕਰ ਰਹੇ ਹਾਂ। ਕੋਈ ਗੱਲ ਨਹੀਂ, ਕਦੇ ਸਾਡੀਆਂ ਆਉਣ ਵਾਲੀਆਂ ਨਸਲਾਂ ਹੀ ਸਾਨੂੰ ਸਮਝਣਗੀਆਂ, ਕਦੇ ਉਹ ਸਾਨੂੰ ਚੇਤੇ ਕਰਿਆ ਕਰਨਗੇ ਵੀ ਹਾਂ, ਕੋਈ ਬੰਦੇ ਸਾਡੇ ਹੋਂਦ ਨੂੰ ਬਚਾਉਣ ਲਈ, ਇਸ ਪੰਜਾਬ ਨੂੰ ਬਚਾਉਣ ਲਈ ਲੜਾਈ ਲੜ ਰਹੇ ਸੀਗੇ। ਸ਼ਾਇਦ ਉਹਨਾਂ ਦੇ ਗੱਲਾਂ ਉਦੋਂ ਸਮਝ ਪੈ ਜਾਣ ਸਾਡੀਆਂ। ਮੈਂ ਫਿਰ ਕਹਿਣਾ ਅਖੀਰ ਦੇ ਉੱਤੇ, ਪੰਜਾਬੀਓ, ਪ੍ਰਵਾਸ ਨਾ ਕਰੋ, ਆਪਣੀ ਜ਼ਮੀਨ ਵੇਚ ਕੇ ਨਾ ਭੱਜੋ, ਆਪਣੀ ਬੋਲੀ ਨੂੰ ਜਿਉਂਦੀ ਰੱਖੋ, ਆਪਣਾ ਇਤਿਹਾਸ ਸਾਂਭ ਲਓ, ਆਪਣੇ ਪਾਣੀ ਬਚਾ ਲਓ, ਤੁਹਾਡੇ ਪਾਣੀ ਮੁੱਕ ਚੱਲੇ, ਆਪਣੀ ਹਵਾ ਬਚਾ ਲਓ, ਜ਼ਹਿਰੀਲੀ ਹੋ ਚੱਲੀ। ਕੰਮ ਰੁਜ਼ਗਾਰ ਆਪਣੇ ਬੰਦਿਆਂ ਨੂੰ ਦਿਓ। ਝੋਨਾ ਲਵਾਉਣਾ ਹੁਣ ਤੁਸੀਂ ਆ ਸ਼ੁਰੂ ਹੋ ਜਾਊਗਾ, ਪੰਜ ਸੱਤ ਦਿਨ ਦਾ ਝੋਨਾ ਲੱਗਣਾ ਪੰਜਾਬ 'ਚ। ਜਿਹੜਾ ਵੀ ਝੋਨੇ ਦਾ ਕੰਮ ਦੇਣਾ, ਉਹ ਕੰਮ ਆਪਣੇ ਪੰਜਾਬ ਦੇ ਜਿਹੜੇ ਸਾਡੇ ਆਪਣੇ ਭਰਾ ਨੇ, ਮਜ਼ਦੂਰ ਨੇ, ਉਹਨਾਂ ਨੂੰ ਦਿਓ ਬਾਈ। ਤੇ ਇਸ ਕਰਕੇ ਜਿਹੜੀਆਂ ਮੇਰੀਆਂ ਜਿਹੜੇ ਮੇਰੇ ਮੁੱਦੇ ਨੇ, ਜਿਨ੍ਹਾਂ ਨੂੰ ਮੈਂ ਲੈ ਕੇ ਲੜ ਰਿਹਾ, ਸੋ ਮੈਨੂੰ ਉਮੀਦ ਸੀ ਲੋਕ ਸਾਥ ਦੇਣਗੇ, ਫਤਵਾ ਦੇਣਗੇ ਤੇ ਮੈਂ ਇਹ ਗੱਲ ਉੱਥੇ ਜਿਹੜਾ ਵੀ ਪ੍ਰਧਾਨ ਮੰਤਰੀ ਬੈਠਾ ਹੋਊਗਾ ਉਹਦੇ ਸਾਹਮਣੇ ਖੜ੍ਹ ਕੇ ਬੋਲੂੰਗਾ ਕਿ ਇਹ ਪੰਜਾਬ ਹੈ। ਉਹ ਪੰਜਾਬ ਨੇ ਬੋਲਣਾ ਸੀ, ਲੱਖਾ ਨਹੀਂ ਸੀ ਬੋਲਣਾ, ਉਹ ਪੰਜਾਬ ਦੇ ਦਰਦ ਨੇ ਬੋਲਣਾ ਸੀ, ਪੰਜਾਬ ਦੀ ਹੂਕ ਨੇ ਬੋਲਣਾ ਸੀ, ਉਹ ਸਾਡੇ ਲੋਕਾਂ ਦੀ, ਪੰਜਾਬੀਆਂ ਦੀ ਆਵਾਜ਼ ਨੇ ਉੱਥੇ ਬੋਲਣਾ ਸੀ। ਚਲੋ ਕੋਈ ਗੱਲ ਨਹੀਂ, ਸ਼ਾਇਦ ਪ੍ਰਮਾਤਮਾ ਨੂੰ ਕੀ ਮਨਜ਼ੂਰ ਹੈ, ਪ੍ਰਮਾਤਮਾ ਸਾਡੇ ਨਾਲੋਂ ਬਿਹਤਰ ਜਾਣਦਾ। ਇਹ ਭਵਿੱਖ ਦੇ ਗਰਭ 'ਚ ਪਈਆਂ ਨੇ ਗੱਲਾਂ।
ਸੋ ਆਉਣ ਵਾਲੇ ਦਿਨਾਂ 'ਚ ਆਪਾਂ ਮੀਟਿੰਗਾਂ ਕਰਕੇ ਸਾਰਿਆਂ ਪਿੰਡਾਂ ਦੇ ਵਿੱਚ ਆਪਾਂ ਬੈਠ ਕੇ ਸਾਰਿਆਂ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਨੂੰ ਮਿਲ ਕੇ ਕਮੇਟੀਆਂ ਬਣਾ ਕੇ ਢਾਂਚਾ ਬਣਾ ਕੇ ਅਗਲੀ ਰਣਨੀਤੀ ਆਪਾਂ ਤਿਆਰ ਕਰਾਂਗੇ। ਸੋ ਸਾਰਿਆਂ ਨੇ ਤਕੜੇ ਰਹਿਣਾ, ਹੌਸਲਾ ਨਹੀਂ ਛੱਡਣਾ। ਕੋਈ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਆਵੇ, ਕੋਈ ਤੰਗ ਕਰਦਾ, ਕੋਈ ਹੋਰ ਮਸਲਾ ਕੋਈ ਵਿਗੜਦਾ, ਤਾਂ ਤੁਸੀਂ ਮੈਨੂੰ ਚੇਤੇ ਕਰਿਓ, ਮੈਨੂੰ ਯਾਦ ਕਰ ਲਓ। ਮੈਂ ਤੁਹਾਡੇ ਨਾਲ ਤੁਹਾਡਾ ਭਰਾ ਹਮੇਸ਼ਾ ਖੜਾ ਰਹੂੰਗਾ। ਜਿਉਂਦੇ ਰਹੋ। ਮੈਨੂੰ ਮਾਣ ਹੈ ਇਹਨਾਂ ਭਰਾਵਾਂ ਦੇ ਉੱਤੇ, ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਤੁਸੀਂ ਤੁਸੀਂ ਨਾਲ ਖੜੇ ਸੀ ਤੇ ਨਾਲ ਖੜੇ ਰਹੋਗੇ, ਕਿਉਂਕਿ ਆਪਾਂ ਇਹ ਛੋਟੀ ਲੜਾਈ ਨਹੀਂ ਲੜ ਰਹੇ ਜੋ ਇਹ ਲੜ ਰਹੇ ਆ। ਕੋਈ ਜਿੱਤ ਗਿਆ, ਕੋਈ ਹਾਰ ਗਿਆ, ਸ਼ਾਇਦ ਕੋਈ ਗੱਲ ਨਹੀਂ, ਆ ਪਤਾ ਲੱਗ ਹੀ ਜਾਣਾ ਲੋਕਾਂ ਨੂੰ ਕਿ ਇਹਨਾਂ ਲੋਕਾਂ ਨੇ ਕੀ ਉੱਥੇ ਬੋਲਣਾ ਜਾ ਕੇ, ਪੰਜਾਬ ਲਈ ਕਿਹੜੀ ਆਵਾਜ਼ ਉਠਾਉਣੀ ਆ। ਸੋ ਧੰਨਵਾਦ ਸਾਰਿਆਂ ਦਾ। ਮੈਂ ਫਿਰ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਲੋਕਾਂ ਨੇ ਬਹੁਤ ਡਟ ਕੇ ਮੇਰਾ ਸਾਥ ਦਿੱਤਾ। ਜਿਉਂਦੇ ਵਸਦੇ ਰਹੋ। ਆਉਣ ਵਾਲੇ ਦਿਨਾਂ 'ਚ ਆਪਾਂ ਜਲਦੀ ਮਿਲਦੇ ਹਾਂ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।